ਹੈਲੋ, ਤੇ ਕਿਵੇਂ ਬਾਬੇ ਸਾਰੇ? ਆਏ ਉੱਥੋਂ ਸਾਰੇ ਘੈਂਟ ਹੋਵੋਗੇ। ਤੇ ਟਾਈਮ ਹੋ ਗਿਆ ਕਹਿੰਦੇ ਸਾਢੇ ਕੁ ਚਾਰ, ਤੇ ਪਹਿਲਾਂ ਮੀਂਹ ਪੈ ਗਿਆ ਬਹੁਤ ਜ਼ਿਆਦਾ, ਤਾਂ ਕਰਕੇ ਥੋੜਾ ਲੇਟ ਹੋ ਗਏ, ਹੁਣ ਹੀ ਰੁਕਿਆ ਹੈਗਾ। ਤੇ ਹੁਣ ਚੱਲਣ ਲੱਗੇ ਹੇਮਕੁੰਟ ਸਾਹਿਬ ਨੂੰ ਗੋਬਿੰਦ ਧਾਮ ਤੋਂ। ਤੇ ਸਰਪੰਚ ਸਾਹਿਬ ਤਿਆਰ ਨੇਗੇ। ਇੱਕ ਉਹ ਸਿੰਪੀ ਵਾਲਾ ਦੇਖ ਲਓ, ਸਿੰਪੀ ਵਾਲੇ ਦੇ ਗੱਲ ਚੱਕੇ ਗਏ ਬੂਟ ਤਾਰ ਕੇ, ਸਿੰਪੀ ਵਾਲੇ ਨੇ ਚੋਰੀ ਕਰ ਲਏ। ਹੁਣ ਚੋਰ ਦਿਖਾਈ, ਬੂਟ ਤਾਂ ਦਿਖਾ ਦੇ ਓਏ, ਬੂਟ ਤਾਂ ਦਿਖਾ ਦੇ। ਐ ਹੱਥ ਚੱਕ ਲੈ ਸਾਲਾ ਚੋਰ ਕੀ ਕਰਦਾ। ਤੇ ਅਸੀਂ ਤਿਆਰ ਆ ਕਹਿੰਦੇ ਉੱਪਰ ਜਾਣਾ।
ਛੋਟੇ ਵੱਡੇ ਕੀ ਦੇਖਣੇ?
ਤੇ ਬਾਕੀ ਸਾਡੇ ਨਾਲ ਦੇ ਬੰਦੇ ਪਤਾ ਨੀ ਕਿੱਧਰ ਲੰਘ ਗਏ ਬਈ।
ਚੱਪਲਾਂ ਹੀ ਲਫਾਫਾ ਕਿੱਥੇ ਆ?
ਤੇ ਚਲੋ ਪਾਨੇ ਇੱਥੋਂ ਚੱਲੇ ਹੁਣ।
ਹੈਲੋ, ਚੱਪਲਾਂ ਦਾ ਆਪਣਾ ਹੀ ਲਫਾਫਾ
ਵਾਹਿਗੁਰੂ ਬੋਲ। ਕੋਟ ਰੇਨ ਕੋਟ ਨੇ ਇਹਦੇ ਵਿੱਚ ਚੱਪਲਾਂ ਪਾ ਰਿਹਾ ਆ, ਫੜਾ ਦੇ, ਕੱਢ ਲੈ ਬਾਹਰ, ਕੱਢ ਲੈ ਉਹਨੂੰ, ਐਂ ਫੜਾ ਦੇ।
ਆ ਫੜ।
ਤੇ ਅੱਧੇ ਵਰਦੇ ਫਟੇ ਬਦਰੀਨਾਥ ਜਾਣਾ ਜਵਾਬ ਦੇਗੇ ਬਈ ਜਿਹੜੇ ਨਾਲ ਦੇ ਹੋਰ ਨੇ। ਸਾਡੇ ਤਿੰਨਾਂ ਦੀ ਸਲਾਹ ਪੂਰੀ ਜਾਣ ਦੀ, ਕਹਿੰਦੇ ਤੁਰਿਆ ਨਹੀਂ ਜਾਂਦਾ ਹੈਗਾ ਇਹਨੇ। ਤੇ ਕੱਲ ਵੀ ਅਸੀਂ ਚੌਵੀ ਪੱਚੀ ਕਿਲੋਮੀਟਰ ਚੱਲੇ ਆਏ ਹੋਵਾਂਗੇ, ਕਿਉਂਕਿ ਤੇਰਾਂ ਕਿਲੋਮੀਟਰ ਇੱਧਰੋਂ ਹੀ ਸੀਗਾ ਤੇ ਚੌਦਾਂ ਕਿਲੋਮੀਟਰ ਅਸੀਂ ਅੱਗੇ ਹੋਰ ਜਾਇਆ ਸੀਗੇ, ਮੈਂ ਤੇ ਸਰਪੰਚ ਦੋਨੇ ਜਣੇ। ਬਾਕੀ ਸਾਰੇ ਤਾਂ ਇੱਥੇ ਸੌਣ ਵਾਲੇ ਸੀ। ਆਹ ਬੰਦਾ ਇੱਥੇ ਢਾਈ ਵਜੇ ਪਹੁੰਚਿਆ ਤੇ ਅਸੀਂ ਬਾਰਾਂ ਅਸੀਂ ਦਸ ਵੀਹ ਤੇ ਪਹੁੰਚੇ ਸੀਗੇ, ਇਹ ਢਾਈ ਵਜੇ ਪਹੁੰਚਿਆ ਇੱਥੇ ਗੋਬਿੰਦ ਧਾਮ ਹੀ, ਗੋਬਿੰਦ ਘਾਟ ਤੋਂ। ਚਲੋ ਚੱਲੀਏ ਅੱਗੇ, ਦੇਖਦੇ ਖਾਂਦੇ ਦੇਖਦੇ ਕੀ ਬਣਦਾ। ਤੇ ਕਰੋ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਿਰਪਾ ਰੱਖੀ ਵਾਹਿਗੁਰੂ। ਚਲੋ ਅੱਗੇ ਵਧੀਏ ਗੋਬਿੰਦ ਧਾਮ, ਚਲੋ ਚੱਲੀਏ। ਕਹਿੰਦੇ ਇੰਨੇ ਕੁ ਚੜ੍ਹ ਕੇ ਆਉਂਦੇ ਨੇਗੇ ਤੇ ਇੱਥੇ ਜਾ ਕੇ ਲੋਕਾਂ ਦੀ ਬੱਸ ਹੋ ਜਾਂਦੀ, ਤੇ ਉਹ ਤੋਂ ਬਾਅਦ ਕਰਨ ਲੱਗ ਜਾਂਦੇ ਨੇ ਘੋੜੇ ਮੰਗਵਾ ਦਿਓ ਘੋੜੇ, ਕਿਉਂਕਿ ਇੱਥੇ ਕਿਲੋ ਡੇਢ ਕਿਲੋਮੀਟਰ ਦੀ ਚੜ੍ਹਾਈ ਹੈਗੀ ਜਿਹੜੀ ਕਿ ਮਤਲਬ ਬਾਹਲੀ ਉੱਚੀ ਜੀ ਆ। ਉਹ ਤੋਂ ਬਾਅਦ ਥੋੜ੍ਹਾ ਰਾਹ ਠੀਕ ਆ ਜਾਂਦਾ, ਸਾਡਾ ਤਾਂ ਆਪ ਸਾਹ ਚੜ੍ਹ ਗਏ। ਚਲੋ ਅੱਗੇ ਵੇਖਦੇ ਹਾਂ, ਬੈਟਰੀ ਉਡਾਉਣੀ ਫੋਨਾਂ ਦੀਆਂ। ਆਹ ਹਾਲ ਹੈ ਲੋਕਾਂ ਦੇ ਇੱਥੇ, ਦੇਖ ਲਓ। ਮੈਂ ਤੁਰਨ ਵਾਲੇ ਘੱਟ ਨੇ, ਘੋੜੇ ਵਾਲੇ ਜ਼ਿਆਦੇ ਨੇਗੇ। ਤੇ ਕਹਿੰਦੇ ਢਾਈ ਕਿਲੋਮੀਟਰ ਆ ਗਏ ਸੀਗੇ ਤੇ ਐਵੇਂ ਚੜ੍ਹਾਈ ਆ ਦੇਖੋ, ਇੰਨੀ ਚੜ੍ਹਦੇ ਚੜ੍ਹਦੇ ਬੱਸ ਹੋ ਜਾਂਦੀ ਆ ਬੰਦੇ ਦੀ। ਚੜ੍ਹਦੇ ਰਹੋ, ਬਾਕੀ ਉੱਪਰ ਜਾ ਕੇ ਦਿਖਾਉਂਦੇ ਤੁਹਾਨੂੰ ਉਹਦੇ ਤਾਂ ਕੀ ਬਣਦਾ। ਅੱਗੇ ਰਸਤਾ ਤੇ ਉਹ ਦੇਖ ਲਓ, ਕਹਿੰਦੇ ਕਿੱਥੋਂ ਕਿੱਥੋਂ ਚੜ੍ਹ ਕੇ ਆਏਂਗੇ। ਕਿਤੇ ਕੁਝ ਰੋਡ ਤੇ ਕਿਤੇ ਚੜਾਈਆਂ ਹੀ ਨਹੀਂ ਫਾਰੇ ਕਿਤੇ। ਤੁਰ ਕੇ ਜਾਣ ਵਾਲਿਆਂ ਨੂੰ ਜ਼ਿਆਦਾ ਤਾਂ ਖੱਚਰਾਂ ਦੇ ਨੇਗੇ। ਤੇ ਮੈਂ ਤੇ ਸਰਪੰਚ ਸਾਹਿਬ ਵੀ ਖੜ ਕੇ ਥੱਕ ਗਏ ਸੀਗੇ ਅਸੀਂ ਵੀ। ਚਲੋ ਚੱਲਦੇ ਉੱਪਰ ਨੂੰ। ਚੰਗੇ ਭਲੇ ਵੀ ਕਿੰਨੇ ਖੱਚਰ ਰਹੀ ਜਾ ਰਹੇ ਨੇ ਤੇ ਲੋਕੀ ਤਾਂ ਲਾਹਨਤਾਂ ਹੀ ਪਾਉਂਦੇ ਨੇ ਇਹਨਾਂ ਨੂੰ, ਕਹਿੰਦੇ ਰੱਖਦੀ ਲਾਹਨਤ ਆ ਤੁਹਾਡੇ ਤੇ, ਜਿਹੜਾ ਤਾਂ ਤੁਰ ਕੇ ਗੁਰੂ ਘਰ ਨਹੀਂ ਜਾਇਆ ਜਾਂਦਾ ਹੈਗਾ। ਚਲੋ ਕਹਿੰਦੇ ਆਹ ਲੜਨਗੇ ਮੈਦਾਨ 'ਚ ਤੇ ਇਹ ਲੈਣਗੇ ਖਾਲਿਸਤਾਨ, ਜਿਹਨਾਂ ਤੋਂ ਚੜਾਈ ਨਹੀਂ ਚੜੀ ਜਾਂਦੀ ਹੈਗੀ। ਚਲੋ ਦੇਖੋ, ਇੱਕ ਦਾ ਆਪਦਾ ਆਪਦਾ ਹੁੰਦਾ। ਇੱਥੇ ਜਾ ਇੱਥੇ ਜਾ ਕੇ ਕਹਿੰਦੇ ਆਹ ਹਾਲ ਹੋ ਜਾਂਦਾ ਹੈਗਾ, ਜਾਮੇ ਲੱਗ ਜਾਂਦਾ ਕੋਈ ਇੰਨਾ ਖੱਚਰਾਂ ਕਰਕੇ। ਮਸਾਂ ਰਾਹ ਮਿਲਦਾ ਹੈਗਾ ਉੱਪਰ ਚੜਨ ਵਾਸਤੇ। ਲੈ ਆਹ ਹਾਲ ਹੈ ਉਰੇ। ਲੋਕੀ ਲੋਕੀ ਨੂੰ ਗਾਲਾਂ ਹੀ ਕੱਢਦੇ ਆ, ਕੁਝ ਨਹੀਂ ਕਰਦੇ ਹੈਗੇ। ਹਲੇ ਬਹੁਤ ਪਿਆ ਹੈਗਾ, ਹਲੇ ਉਹ ਪਿਆ ਕਿੱਥੇ ਆ ਟਿੱਸੀ ਤੇ ਜਾਣਾ ਜਿੱਥੇ ਤੱਕ ਬੱਦਲ ਦਿਖਦੇ ਸਾਨੂੰ ਉਹਨਾਂ ਨੇ ਗੀਆਂ। ਇੱਕ ਉੱਪਰਾਂ ਦੇ ਬਹੁਤ ਸਪੀਡ ਨਾਲ ਲੈ ਗਏ ਖੱਚਰ ਜੀ। ਚਲੋ ਅੱਗੇ ਵੇਖੋ ਕੀ ਬਣਦਾ ਜੀ। ਆ ਗਿਆ ਕਹਿੰਦੇ ਬਰਫ ਵਾਲਾ ਪਾਣੀ, ਬਰਫ ਬਰਫ ਕਰੀ ਆ। ਸਰਪੰਚ ਦਾ ਬੋਤਲ ਭਰ ਕੇ ਹਟੇ ਨੇ ਇੱਥੋਂ, ਕਿੰਨੇ ਪਾਣੀ ਬਹੁਤ ਗਰਮ ਹੈ। ਹੁਣ ਤੁਹਾਨੂੰ ਹੁਣ ਨਿਸ਼ਾਨ ਸਾਹਿਬ ਦਿਖਣ ਲੱਗਿਆ ਤੁਹਾਨੂੰ ਇੱਥੋਂ ਜੀ। ਬਸ ਲੱਗਦਾ ਹੀ ਆ, ਬਸ ਹੀ ਜਾਣਾ। ਭਾਈ ਉਹਨੇ ਕਹਿੰਦੇ ਬਰਫ ਭਰਨ ਲੱਗ ਰਹੇ, ਕਹਿੰਦੇ ਲਿਫਾਫੇ 'ਚ ਪਾਏ ਘਰੇ ਲੈ ਕੇ ਜਾਵਾਂਗੇ। ਸਿਰਾ ਹੀ ਨੇ ਲੋਕ। ਤੇ ਵੇਖਦੇ ਰਹੋ, ਵੇਖਦੇ ਰਹੋ, ਵੇਖਦੇ ਰਹੋ। ਤੇ ਅਸੀਂ ਤਾਂ ਕਹਿੰਦੇ ਟੀ-ਸ਼ਰਟਾਂ ਜਿਹੀ ਫਿਰਦੇ ਹੈਗੇ ਇੱਥੇ ਤੇ ਕੰਨ ਦੋਵੇਂ ਸੁਣਨਾ, ਕਿਉਂਕਿ ਠੰਡ ਤਾਂ ਹੈਗੀ ਆ, ਪਰ ਠੀਕ ਹੈ। ਹੂੰ ਤੀਵੀਆਂ ਨਾਲ ਤਾਂ ਖੱਚਰਾਂ ਚੜ ਜਾਣਗੀਆਂ, ਨਾਲ ਚੀਕਾਂ ਮਾਰੀ ਜਾਣਗੀਆਂ। ਵੀ ਡਰ ਲੱਗਦਾ, ਕਿਉਂ ਚੜਦੇ ਹੋ? ਉਹਨਾਂ ਫਿਰ ਚਲੋ ਨਾਲ ਤਾਂ ਮੈਂ ਡਰੀ ਜਾਂ, ਚੀਕਾਂ ਮਾਰੀਆਂ ਜਨਾਨੀਆਂ ਨਾਲੇ ਖੱਚਰਾਂ ਚੜ ਗਈਆਂ।
ਬਹੁਤ ਬਹੁਤ ਰਸਤਾ ਬਹੁਤ ਜ਼ਿਆਦਾ। ਤੇ ਅਸੀਂ ਇੱਥੇ ਚਾਹ ਪੀਣ ਬੈਠੇ ਸੀ, ਕਹਿੰਦੇ ਆਹ ਕੱਪੀ ਜੀ ਚਾਲੀ ਰੁਪਏ ਦੀ ਇੱਥੇ, ਦੇਖ ਲਓ ਕੀ ਹਾਲ ਬਣਦਾ ਹੈਗਾ। ਮਹਿੰਗਾ ਹੋਈ ਜਾਂਦਾ ਅੱਗੇ ਅੱਗੇ ਆਉਂਦੇ ਨੇ ਸਮਾਨ। ਹੁਣ ਚਾਲੇ ਬੰਨਿਆ ਇੱਥੋਂ ਰਹਿ ਗਿਆ ਕਿਲੋ ਡੇਢ ਡੇਢ ਕਿਲੋਮੀਟਰ ਹੈਗਾ ਅੱਧਾ ਲੱਗਦਾ ਛੇਤੀ ਲਵੇ। ਤੇ ਟਾਈਮ ਹੋਇਆਗਾ ਅਜੇ, ਟਾਈਮ ਮੈਂ ਦਿਖਾ ਨਹੀਂ ਰਿਹਾ, ਫਿਰ ਦੱਸਾਂਗੇ। ਚਲੋ ਓਕੇ, ਚਲੋ ਫਿਰ ਅੱਗੇ ਮਿਲਦੇ ਆ। ਤੇ ਆਹ ਕਹਿੰਦੇ ਇੱਕ ਚੌਂਕ ਆ ਗਿਆ ਇੱਥੇ, ਇੱਕ ਰਾਹ ਸਿੱਧਾ ਲੰਘ ਜਾਂਦਾ, ਇੱਕ ਆਹ ਰਾਹ ਦਾ ਪੌੜੀਆਂ ਪੌੜੀਆਂ ਚੜ੍ਹਦੀਆਂ ਨੇ ਇੱਥੋਂ। ਇਹ ਰਾਹ ਸਿੱਧਾ ਹੈਗਾ, ਚੜਾਈ ਹੈ ਇੱਥੇ। ਤੁਸੀਂ ਇੱਥੋਂ ਕੋਈ ਵੀ ਰਾਹ ਜਾ ਸਕਦੇ ਹੋ। ਪੌੜੀਆਂ ਚੜ੍ਹਨ ਦਾ ਕੰਮ ਥੋੜ੍ਹਾ ਜਿਹਾ ਔਖਾ ਹੈ। ਤੇ ਸਾਫ ਰਾਹ ਜਾਓਗੇ ਥੋੜ੍ਹਾ ਆਸਾਨ ਪਊਗਾ, ਫਿਰ ਇੱਧਰ ਥੋੜ੍ਹੀ ਵਾਟ ਵੱਧ ਪੈ ਜਾਂਦੀ ਆ। ਇੱਧਰ ਘੋੜੇ ਵਾਲੇ ਤੰਗ ਕਰਦੇ ਨੇ, ਇਹ ਵੀ ਦੇਖ ਲਿਓ। ਠੀਕ ਹੈ ਜੀ, ਚਲੋ ਹੁਣ ਇੱਥੋਂ ਹੀ ਵੱਧਦੇ ਅੱਗੇ। ਤੇ ਚੱਲ ਇੱਕ ਵਾਰੀ ਇੱਧਰ ਵੀ ਦੇਖ ਲਓ ਵੀ ਨੀਚੇ ਦਾ ਕੀ ਮਾਹੌਲ ਹੈ, ਹੈਗਾ ਨਾ ਔਸਮ। ਚਲੋ ਹਾਈ, ਇੱਥੇ ਹਲੀ ਬਣਾ ਗਿਆ। ਕਹਿੰਦੇ ਜਿਹੜੇ ਲੋਕੀ ਜਹਾਜ਼ ਤੇ ਆਉਂਦੇ ਨੇ ਇੱਥੇ ਆ ਕੇ ਉਤਰ ਜਾਂਦੇ ਨੇ, ਪਰ ਫਾਇਦਾ ਨਹੀਂ ਕੋਈ ਬਈ। ਇੱਥੇ ਆ ਕੇ ਵੀ ਅੱਗੇ ਫੇਰ ਕਿਲੋ ਡੇਢ ਕਿਲੋਮੀਟਰ ਤੁਰ ਕੇ ਜਾਣਾ ਪਊਗਾ। ਇੱਥੇ ਆ ਕੇ ਫੇਰ ਆ ਖੱਚਰ ਜੇ ਕਰਾਉਣੇ ਪੈਣਗੇ, ਦੋ ਹਜ਼ਾਰ ਰੁਪਏ ਫੇਰ ਲੱਗ ਗਿਆ। ਇੱਕ ਤੋਂ ਨੀਚੇ ਹੈਗਾ ਹਲੀਪੈਡ, ਦੋ ਹੀ ਜਗ੍ਹਾ ਨੇਗੀਆਂ। ਆ ਲੈ ਐਣ ਦੀ ਸਿੱਖੀ ਕਰਾ ਕੇ ਤੇ ਉਹਨਾਂ ਨੂੰ ਪਰਾਂ ਕਰ ਲਓ, ਪਰਾਂ ਕਰ ਉਸਤਾਦ ਤੂੰ ਦੀ ਤੇ ਸਿੱਧੀ ਜਾ। ਤੇ ਆਜੋ ਆਤੇ ਅੱਗੇ ਸਰਪੰਚ ਸਾਹਿਬ ਇੱਧਰ ਅੱਗੇ ਆਇਓ ਜੀ, ਵਧੀਆ ਅੱਗੇ ਗਾਹਾਂ ਜਾ ਕੇ ਬਣਾਵਾਂਗੇ। ਧੁੱਪ ਆ ਗਈ ਉਰੇ ਸ਼ਾਮੇ ਜੀ। ਲਓ ਤੇ ਦੇਖੋ, ਕਹਿੰਦੇ ਜਿੱਥੇ ਚਾਹ ਪੀਤੀ ਸੀ ਉਹ ਰਹੀ ਉਹ ਪੀਲੀ ਝੌਂਪੜੀ, ਤੇ ਜੀ ਉਸ ਤੋਂ ਪਹਿਲਾਂ ਜਿੱਥੇ ਤੁਹਾਨੂੰ ਦਿਖਾਇਆ ਸੀ ਵੀ ਖੱਚਰਾਂ ਦੀ ਭੀੜ ਜੀ ਆ, ਉਹ ਰਹੀ ਉਹ ਜਗ੍ਹਾ। ਤੇ ਵੇਖ ਲਓ ਕਿੱਥੋਂ ਕਿੱਥੇ ਜਾਣਾ ਪੈਂਦਾ ਹੈਗਾ, ਆਉਣ ਵਾਲਾ ਕੋਈ ਨਹੀਂ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਹੀ ਆ ਬੁਲਾਉਣ ਵਾਲਾ, ਕਿਰਪਾ ਨਾਲ ਚੜੀ ਜਾਂਦੇ ਵੈਸੇ ਤਾਂ। ਰਹਿ ਗਿਆ ਇੱਥੋਂ ਕਿਲੋਮੀਟਰ ਰਹਿ ਗਿਆ ਸਾਨੂੰ, ਕਿਉਂਕਿ ਉਹ ਪਿੱਛੇ ਬੋਰਡ ਲੱਗਿਆ ਹੋਇਆ ਸੀਗਾ ਉੱਥੇ ਕਿਲੋਮੀਟਰ ਦਾ। ਉੱਪਰ ਆ ਕੇ ਧੁੱਪ ਹੋ ਗਈ ਪਰ।
ਪਰ ਪਹੁੰਚਦੇ ਹੈਗੇ, ਖਿੱਚੀ ਥੋੜੀ ਜਿਹੀ ਹੋਰ। ਤੇ ਲੋਕ ਕਹਿੰਦੇ ਅਸੀਂ ਸਵੇਰੇ ਪੰਜ ਵਜੇ ਵੀਹ ਮਿੰਟ ਤੇ ਚੱਲੇ ਸੀ, ਮੈਨੂੰ ਲੱਗਦਾ ਪੰਜ, ਪਤਾ ਨਹੀਂ ਪੰਜ ਕੁ ਵਜੇ ਸੀਗੇ ਉਦੋਂ। ਪੰਜ ਵਜੇ ਤੁਰੇ ਵੇ ਨਾ ਜੀ, ਅਸੀਂ ਪੰਜ ਪੁੰਜ ਦੇ ਲਵੇ ਤੁਰੇ ਸੀ ਅਸੀਂ, ਤੇ ਨੌ ਵੱਜ ਗਏ ਪੂਰੇ, ਅਸੀਂ ਇੱਥੇ ਪਹੁੰਚ ਗਏ। ਤੇ ਕੱਲਾ ਬਾਕੀ ਸਾਰੇ ਤਾਂ ਠੀਕ ਸੀਗੇ, ਕੱਲਾ ਸਾਡੇ ਚ ਕੀਚਰ ਪਿੱਛੇ ਰਹਿ ਗਏ। ਤੁਹਾਨੂੰ ਕੀਚਰ ਦਿਖਾਉਂਦੇ ਹੈਗੇ। ਇਹ ਉਹ ਆ ਰਿਹਾ, ਦੇਖੋ, ਕਰੋ ਚੈੱਕ ਕੀਚਰ ਕਿਵੇਂ ਆ। ਇਹ ਪਾਲੀ ਪਿੱਛੇ ਰਹਿ ਗਈ। ਫਿਰ ਉਹਨਾਂ ਨੂੰ ਕਿਹਾ ਵੀ ਚੱਲ ਪੈਸੇ ਥੋੜੇ ਥੋੜੇ ਪਾ ਲਾਂਗੇ ਸਾਰੇ ਜਣੇ, ਵੀ ਚੱਲ ਤੂੰ ਘੋੜਾ ਖੱਚਰ ਕਰਾ ਕੇ ਆ ਜਾ। ਆ ਸਾਨੂੰ ਸਾਨੂੰ ਇੱਥੇ ਬੈਠੇ ਨੂੰ ਪੰਦਰਾਂ ਵੀਹ ਮਿੰਟ ਹੋ ਗਏ ਮੈਨੂੰ ਲੱਗਦਾ ਹੁਣ ਵੀ। ਟੈਨ ਟੈਨ ਟੈਨ। ਇਹ ਤਾਂ ਵਾੜੀ ਲਾਵਾਂਗੇ ਜੀ। ਉਹ ਇੱਕ ਉਹਦੀ ਨਹੀਂ ਹੈਗੀ ਜੋਨਾ ਮੋੜ ਦੀ, ਉਹ ਲਾਵਾਂਗੇ। ਜੋਨਾ ਮੋੜ ਛੱਤਰ ਚੜਾਉਣ ਚੱਲਿਆ।
ਜਦ ਤੱਕ ਉਤਰਨੀ ਬੰਦ ਨਹੀਂ ਕਰੀ ਵੀ ਮੇਰੇ।
ਨਾ, ਆਪਾਂ ਤੁਹਾਡੇ ਵਾਲਾ ਵੀ ਚਲਾ ਲਾਂਗੇ ਨਾਲ, ਉਹਦੇ ਵਿੱਚ ਵਧੀਆ ਬਣ ਜੂਗੀ। ਹੋਰ ਐ ਆ ਗਿਆ, ਐ ਨਹੀਂ ਪਤਾ ਪਿੱਛੇ ਹੀ ਉਤਰ ਜਾਵੇ।
ਮੈਂ ਕੱਢ ਰਿਹਾ ਨਾ ਤਾਂ ਮੈਂ ਜਾਣਗੇ।
ਦੰਦ ਕੱਢ ਲਿਆ, ਦੰਦ ਕੱਢਣ ਲੱਗ ਰਿਹਾ। ਤੇ ਜਦੋਂ ਤੁਸੀਂ ਵਾਪਸ ਜਾਣਾ ਹੁੰਦਾ ਨਾ, ਇੱਥੋਂ ਘੋੜੇ ਮਿਲ ਜਾਂਦੇ ਤੁਹਾਨੂੰ। ਮੈਂ ਆ ਅੱਗੇ ਲੰਗ- ਲੰਗਰ ਵਾਲਾ ਆ ਗਿਆ ਤੇ ਥੋੜਾ ਜਿਹਾ ਰਹਿ ਗਿਆ, ਦੋ ਸੌ ਦੋ ਮੀਟਰ।
ਸਾਡੇ ਬਹੁਤ ਹੀ ਹਿੰਮਤੀ ਬੰਦੇ, ਬਹੁਤ ਹੀ ਮਿਹਨਤੀ।
ਹਾਂ, ਮੋਦਵਾਰ ਮੋਦਵਾਰ ਨੇੜੇ ਐਨ ਪੂਰੇ ਵਧੀਆ। ਹੂੰ
ਜਿਹੜੇ ਕੱਲ ਦੇ ਕਰਾਂ ਮਾਰੇ ਸੀ, ਹਾਂ ਮਜ਼ਾਕ ਦਾ
ਹਾਂ, ਜਿਹੜੇ ਗੱਲ ਦੇ ਕਰਦੇ ਸੀ ਐ ਹੋ ਜੂ, ਐ ਹੋ ਜੂ। ਆਜੋ ਆਜੋ ਆਜੋ, ਆਇਆ ਕਿਚਰਾ।
ਮੇਰਾ ਮੈਂ ਦੱਸਾਂ।
ਦੇਖੀ ਕਿੱਦਾਂ ਕੀ ਬੰਦਾ।
ਉਹ ਅੱਗੇ ਲੈ ਕੇ,
ਉਹ ਅੱਗੇ ਲੈ, ਅੱਗੇ ਲੈ, ਅੱਗੇ ਉਰੇ ਅੱਗੇ ਉੱਥੇ ਤਾਰ।
ਆ ਜਾ। ਉਹ ਚੜੂਗੀ ਮੈਂ ਤੂੰ ਚੜਨਗੇ ਇਹ।
ਓਏ ਲੱਤ ਦੁਖਦੀ ਹੈ ਕਿ ਮੇਰੀ?
ਅੱਗੇ ਕਿਚਰੇ ਕਿੱਥੇ ਜਗ੍ਹਾ
ਕਿ ਭੂਮੀ ਉਹਦੇ ਯੂਮਾ ਐ। ਦੇਖੋ ਕਹਿੰਦੇ ਕਿਚਰਾ ਆਇਆ ਖੱਚਰ ਤੇ। ਤੁਹਾਨੇ ਪਹਿਲੀ ਵਾਰੀ ਵੇਖਿਆ ਵਾ ਖੱਚਰ, ਬੰਦਾ ਖੱਚਰ ਤੇ ਬੈਠਾ।
ਹਾਂ, ਉਤਰ ਗਿਆ ਓਏ,
ਆ ਲੈ ਜਾ ਪੈਸੇ, ਲੈ ਜਾ, ਇਹ ਭੇਜ ਉੱਪਰ ਇਹ ਪੈਸੇ ਫੜ ਕੇ ਆ।
ਚੱਕ ਲੈ। ਦੇਖੀ ਕਿੱਚਰ ਵਾਲਾ ਆ ਦੇਖ ਲੋ, ਖੱਚਰ ਤੇ ਬਹਿ ਗਏ ਐ ਜਿਹਾ ਤਰਕੇ। ਉਹ ਸਾਲਾ ਤੇਰਾ ਦੇਗ ਖਾਈ ਦਾ ਵੀ ਨੀ ਫਾਇਦਾ, ਤੂੰ ਪਾਠ ਪੂਠ ਕਰਦਾ ਘਿਓ ਖਾਈ ਦਾ ਵੀ ਨੀ ਫਾਇਦਾ ਤੇਰਾ ਤਾਂ।
ਮਾਦਾ ਪਾਰਟ ਗਲਤ ਕਰਦਾ ਹੈ,
ਹੈ ਮੈਨੂੰ ਵੀ ਲੱਗਦਾ ਪਾਠ ਗਲਤ ਕਰਦਾ।
ਕੁਝ ਕੱਟਦਾ ਹੈ।
ਹਾਂ, ਲਾਈਨਾਂ ਕੱਟਦਾ ਹੋਊਗਾ। ਹੈ ਓਏ, ਹੂੰ
ਲੈਣਾ ਲੂਣਾ ਨਹੀਂ ਕਰਦੇ।
ਹੋਰ ਕੱਲ ਮੈਨੂੰ
ਫਿਰ ਕੋਈ ਹੋਰ ਕਲਪਨਾ ਕਰਦਾ ਹੈਗਾ। ਨੀਤ ਨਹੀਂ ਸਹੀ ਫਿਰ ਤੇਰੀ ਪਾਠ ਕਰਨ ਵੇਲੇ।
ਅਸੀਂ ਪਾਪੀ ਬੰਦੇ ਸਿੱਧੇ ਆ,
ਹਾਂ, ਆਹੀ ਵਾਪੀ ਬੰਦੇ ਦੇਖਿਆ ਕਿੱਥੋਂ ਚੜਿਆ ਏ।
ਮੈਂ ਸਭ ਤੋਂ ਵੱਧ ਪਾਪੀ ਆ।
ਹੂੰ, ਨਾਲੇ ਬਾਰਾਂ ਕਿਲੋਮੀਟਰ ਹੋਰ ਚੜਿਆ ਸੀ, ਉਹ ਹੀ ਛੇ ਛੇ ਬਾਰਾਂ ਕਿਲੋਮੀਟਰ ਆਣਾ ਜਾਣਾ
ਹੁਣ ਨਹੀਂ ਘੱਟ ਕੱਲ ਕਰੀ ਫਿਰ ਤੁਹਾਡੇ ਜੱਟ ਮੇਰੇ ਜਵਾਕ ਨੇ ਕੋਈ ਦੇਖੋ ਮੈਂ ਬੁੜਾ ਹਾਂ।
ਸਾਰਿਆਂ ਨਾਲੋਂ। ਹਾਂ, ਸਵਾਹ ਨਹੀਂ ਦਿੱਤਾ।
ਕੱਲ ਮੇਰਾ ਕੱਲ ਮੇਰੇ ਸਰੀਰ ਨੇ ਜਵਾਬ ਨਹੀਂ ਦਿੱਤਾ ਅੱਜ। ਕੱਲ ਮੈਂ ਤੈਨੂੰ ਦੱਸਦਾ ਰਿਹਾ ਮੇਰੇ ਨਾਲ ਕੀ,
ਬਾਕੀ ਸਾਰੇ ਬਾਕੀ ਸਾਰੇ ਸਾਢੇ ਦਸ ਵਜੇ ਪਹੁੰਚ ਗਏ, ਤੂੰ ਪਹੁੰਚਿਆ ਢਾਈ ਵਜੇ।
ਮੈਂ ਤੈਨੂੰ ਦੱਸਦਾ ਰਹੇਗਾ ਮੇਰੇ ਨਾਲ ਕੀ ਹੋਇਆ ਫਿਰ।
ਫੇਰ ਜੁਲਗਾ ਹੋ ਗਿਆ ਇਹਦੇ ਨਾਲ, ਇਹਦੇ ਬੂਟ ਚੱਕ ਕੇ ਲੈ ਗਿਆ ਰਾਹ 'ਚ ਕੋਈ।
ਕੁਛ ਚੱਲ ਚੱਲੀਏ ਆਪਾਂ, ਆਪਾਂ ਬਹੁਤ ਲੇਟ ਹੋ ਗਏ।
ਚਲੋ ਅੱਗੇ ਚੱਲੀਏ ਹੋਰ। ਚਲੋ ਫਾਈਨਲੀ ਗੁਰੂ ਘਰ ਪਾ ਪਹੁੰਚ ਗਏ ਹੈਗੇ, ਕਰੋ ਦਰਸ਼ਨ। ਬੜਲਾ ਫਿੰਪੀ ਵਾਲਾ ਉਹ ਬੜਾ ਜੁਲਗਾ ਕਰਦਾ ਉਹ ਬੰਦਾ ਵੀ। ਆ ਜਾ ਦੇਖਿਆ ਪਤੰਦਰ ਸਟਰੀਕ ਬਣ ਗਿਆ, ਫੋਨ ਹੀ ਡਿੱਗਿਆ ਉੱਥੇ, ਸ਼ੁਕਰ ਕਿ ਚੱਕ ਕੇ ਲੈ ਗਿਆ। ਉਹ ਯਾਰ ਇਹੋ ਜਿਹਾ ਬੰਦਾ ਫੋਨ ਹੀ ਡਿੱਗ ਗਿਆ ਫਿਰ ਉੱਥੇ, ਉਹ ਡੰਗਰ ਕਿਵੇਂ ਦੌੜਦਾ। ਚਲੋ ਇਸ਼ਨਾਨ ਕਰ ਦਿਆਂਗੇ, ਠੀਕ ਆ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੀ, ਹਰ ਸਾਲ ਹੁੰਦਾ ਰਹੀ ਐਵੇਂ। ਇੱਥੇ ਜੋੜੇ ਜਮਾ ਹੁੰਦੇ ਨੇਗੇ, ਤੁਸੀਂ ਜੋੜੇ ਜਮਾ ਕਰਵਾ ਕੇ ਤੇ ਪਹਿਲਾਂ ਇਸ਼ਨਾਨ ਕਰਾਂਗੇ। ਬੈਗ ਵਗੈਰਾ ਨਾਲ ਤਾਂ ਨਾਲ ਹੀ ਚੱਕ ਨਹੀਂ, ਬੈਗ ਤਾਂ ਨਾਲ ਹੀ ਲੈ ਕੇ ਜਾਣੇ ਆ। ਤੇ ਇੱਧਰ ਬੈਗ ਵੀ ਜਮਾ ਹੁੰਦੇ ਆ। ਸੋਟੀਆਂ ਰੱਖ ਉਰੇ ਰੱਖ ਦੋ। ਵਾਹਿਗੁਰੂ ਮੇਰੇ ਮਾਲਕਾ। ਤੇ ਇਹ ਹੈਗਾ ਸਰੋਵਰ ਇਸ਼ਨਾਨ ਕਰਨ ਵਾਸਤੇ, ਲਾਓ ਡੁਬਕੀਆਂ ਕਹਿੰਦੇ, ਫਿਰ ਨਮਸਕਾਰ ਕਰਾਂਗੇ ਵਾਹਿਗੁਰੂ। ਵੇਖੋ ਕਹਿੰਦੇ ਸਰੋਵਰ ਲੈ ਫਿਰ ਚੱਲਦੀ ਆ, ਮੈਂ ਕਹਿੰਦਾ ਪਾਣੀ ਦਾ ਕੀ ਕਹਿਣਾ। ਮਾਹੌਲ ਹੋਇਆ ਪਿਆ ਸਿਰਾ ਕਹਿੰਦੇ ਯਾਰ। ਓਹੋ, ਹੁਣ ਸਾਹਿਬ ਚੱਲੇ ਅੱਗੇ ਅੱਗੇ, ਨਹੀਂ ਇਸ਼ਨਾਨ ਕਰਾਂਗੇ, ਕਰ ਦਿਆਂਗੇ ਲਾਈ ਡੁਬਕੀ ਵਾਹਿਗੁਰੂ ਬੋਲ ਕੇ। ਚਲੀ ਚਲੋ ਇਸ਼ਨਾਨ ਕਰ ਲਈਏ ਪਹਿਲਾਂ ਫਿਰ। ਤੇ ਮੈਂ ਤੇ ਸਰਪੰਚ ਸਾਹਿਬ ਕਹਿੰਦੇ ਪਹੁੰਚ ਗਏ, ਨਹਾ ਨੂਹ ਕੇ ਇਸ਼ਨਾਨ ਕਰਕੇ ਤੇ ਆਏ ਸੀ ਲੰਗਰ ਖਾਣ। ਲੰਗਰ ਫਿਰ ਚਾਹ ਤੇ ਖਿਚੜੀ ਦਾ ਹੀ ਮਿਲਦਾ ਹੈਗਾ।
ਲੰਗਰ ਖਾ ਕੇ ਹੁਣ ਤੇ ਹੁਣ ਟੇਕਾਂਗੇ ਮੱਥਾ ਮੁੱਥਾ। ਪਾਣੀ ਬਹੁਤ ਠੰਡਾ ਹੀ ਆ ਨਾ ਸਰਪੰਚ ਸਾਹਿਬ,
ਬਹੁਤ ਜ਼ਿਆਦਾ।
ਓ ਸੁੰਨੀ ਹੋ ਗਏ ਪਾਣੀ ਨੂੰ ਦੇਖ ਕੇ ਤਾਂ। ਚਲੋ ਚਲਦੇ ਹਾਂ ਅੱਗੇ ਨੂੰ, ਮੱਥਾ ਟੇਕਦੇ ਹਾਂ ਅੱਗੇ। ਲੰਗਰ ਖਾ ਲਈਏ ਸੀ ਵੀ। ਮੱਥਾ ਟੇਕ ਕੇ ਤੇ ਬਾਹਰ ਆ ਗਏ ਸੀਗੇ, ਦਸ ਵਗੈਰਾ ਕਰਾ ਕੇ ਸਰਪੰਚ ਸਾਹਿਬ ਨਾਲ ਨੇ। ਤੇ ਪਹਿਲਾਂ ਦੇਖੋ ਮਾਹੌਲ ਕਿੰਨਾ ਸਾਫ਼ ਸੀਗਾ ਤੇ ਹੁਣ ਇੱਕ ਮਿੰਟ 'ਚ ਬੱਦਲ ਛਾ ਗਏ ਨੇ ਤੇ ਮੀਂਹ ਆਉਣ ਨੂੰ ਤਿਆਰ ਆ।
ਸੰਗਤ ਦਾ ਖੜਾ ਹੋਇਆ।
ਤੇ ਸੰਗਤ ਦੇਖੋ ਕਿੰਨੀ ਕੁ ਹੈ। ਇਹ ਗੱਲ ਹੈ ਤਾਂ ਕਹਿੰਦੇ ਬਾਬਾ ਜਿਹੜਾ ਉਰੇ ਤੱਕ ਬੁਲਾ ਬੁਲਾ
ਚੱਲ ਚੱਲੀਏ ਥੱਲੇ ਯਾਰ, ਉੱਥੇ ਗਏ
ਚੱਲੀਏ। ਚਲੋ ਹੁਣ ਚੱਲੀਏ, ਕਹਿੰਦੇ ਨੀਚੇ ਨੂੰ ਚੱਲਦੇ ਹੈਗੇ,
ਦਸ ਮਿੰਟ ਬਈਏ ਆਪਾਂ ਪਾਸ ਹੁੰਦੇ।
ਬੈਠਦੇ ਹੁਣ ਪੇੜ ਪਾੜ ਸੁਣਦੇ ਦਸ ਮਿੰਟ ਬਹਿ ਕੇ। ਤੇ ਅਸੀਂ ਆਏ ਕਹਿੰਦੇ ਤਾਂ ਦਰਬਾਰ ਸਾਹਿਬ ਦੇ ਅੰਦਰ ਬਹਿ ਕੇ ਤਾਂ ਪੰਦਰਾਂ ਵੀਹ ਮਿੰਟ, ਤੇ ਬਾਹਰ ਦੇਖੋ ਹੋ ਗਈ ਧੁੰਦ। ਸਰਪੰਚ ਸਾਹਿਬ ਕਹਿੰਦੇ ਕਹਿੰਦੇ ਅਸੀਂ ਕਹਿੰਦੇ ਸੋਚਿਆ ਸੀਗਾ ਵੀ ਜਦੋਂ ਕਦੇ ਹੁਣ ਬਾਬਾ ਬੁਲਾਵੇ ਨਾ ਤਾਂ ਆਹ ਧੁੰਦ ਵਾਲਾ ਮਾਹੌਲ ਦੇਖਣਾ ਹੈਗਾ, ਦੇਖ ਲਿਆ ਜੇ ਵੀ। ਬਾਕੀ ਕਹਿੰਦੇ ਸਕੂਨ ਤੇ ਆਨੰਦ ਬਹੁਤ ਜ਼ਿਆਦਾ ਯਾਰ ਅੰਦਰ ਬਹਿ ਕੇ ਤਾਂ ਬਾਲਾ। ਵਾਹਿਗੁਰੂ ਹਰ ਸਾਲ ਬੁਲਾਉਂਦਾ ਰਹੇ, ਬਸ ਕਿਰਪਾ ਰੱਖੇ। ਤੇ ਹੁਣ ਥੋੜ੍ਹੇ ਟਾਈਮ ਚ ਅਸੀਂ ਕਰ ਦਾਂਗੇ ਵਾਪਿਸ ਇੱਥੋਂ, ਕਿਉਂਕਿ ਇੱਥੋਂ ਗੋਬਿੰਦ ਧਾਮ, ਧਾਮ ਤੋਂ ਫਿਰ ਘਾਟ ਜਾਣਾ ਹੈਗਾ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੀ। ਚਲੋ ਜੀ, ਤੇ ਅਸੀਂ ਕੱਪੜੇ ਕੁਪੜੇ ਚੱਕ ਲਏ, ਬੈਗ ਬੂਗ ਜੇ ਕਰ ਲਏ ਓਕੇ, ਬੂਟ ਬਾਟ ਲਿੱਤੇ ਕਾਫਾ ਕਹਿੰਦੇ। ਤੇ ਹੁਣ ਪਾ ਰਹੇ ਇੱਥੋਂ ਚੱਲੇ, ਕਿਉਂਕਿ ਗੋਬਿੰਦ ਧਾਮ ਜਾਣਾ, ਫਿਰ ਉਸ ਤੋਂ ਬਾਅਦ ਘਾਟ ਤੱਕ ਜਾਣਾ ਹੈਗਾ। ਇੱਥੇ ਹੋ ਗਈ ਧੁੰਦ, ਇਹ ਕਿਸੇ ਵੀ ਟਾਈਮ ਇੱਥੇ ਮੀਂਹ ਆ ਸਕਦਾ ਹੁਣ।
ਮੈਂ ਅੰਦਰ ਜਾਣਾ, ਨੈਟ ਨਹੀਂ ਚੱਲਦਾ ਪਿਆ ਇੱਥੇ।
ਸੰਗਤ ਬਹੁਤ ਹੈ। ਚਲੋ ਵਾਹਿਗੁਰੂ ਵਾਹਿਗੁਰੂ ਕਿਰਪਾ ਰੱਖੇ।
ਤੇ ਇੱਧਰਲੀ ਸਾਈਡ ਡਿਸਪੈਂਸਰੀ ਆ, ਕਹਿੰਦੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਲੈਣੀ ਹੋਵੇ ਨਾ, ਇਹ ਚੈੱਕ ਕਰਕੇ ਦਿੰਦੇ ਨੇਗੇ, ਜਿਵੇਂ ਕਿ ਸਾਨੂੰ ਅਸੀਂ ਵੀ ਲਿੱਤੀਆਂ ਨੇਗੀਆਂ ਤੇ ਫ੍ਰੀ ਆ, ਕੋਈ ਪੈਸਾ ਨਹੀਂ ਲੈਂਦੇ, ਸਭ ਕੁਝ ਫ੍ਰੀ ਹੈਗਾ। ਤੇ ਕਿਸੇ ਨੇ ਲੈਣੀ ਹੁਣ ਤੇ ਹੁਣ ਅਸੀਂ ਥੋੜਾ ਟਾਈਮ ਉੱਥੇ ਜਾ ਕੇ ਬੈਠਦੇ ਉੱਪਰ ਜੀ, ਆਨੰਦ ਲੈ ਲਈਏ ਤੇ ਚਾਲੇ ਪਾ ਲਾਂਗੇ ਹਨਾ ਜੀ। ਤੇ ਇੱਕ ਗੱਲ ਹੋਰ, ਇੱਥੇ ਕਹਿੰਦੇ ਪਾਣੀ ਮਿਲਦਾ ਹੈ ਗਰਮ ਪੀਣ ਵਾਸਤੇ, ਮਾਂਜਵਾ ਜਿਵੇਂ ਕਿ ਪੀ ਰਹੇ ਨੇਗੇ। ਆ ਬੰਦੇ ਫਿਰ ਦਵਾਈਆਂ ਦਵਾਈਆਂ ਲੈ ਕੇ ਹਟੇ ਨੇਗੇ। ਤੇ ਚਲੋ ਹੁਣ ਉੱਥੇ ਬੈਠਦੇ ਆ ਕੇ ਬਈ, ਛੱਡ ਜੋ ਵਾਹਿਗੁਰੂ ਨਾਲ ਲੈ ਕੇ। ਕਿਉਂ ਕਿੱਚਰ ਕਿਵੇਂ ਆ? ਕਿੱਚਰ ਦੇ ਕਦੋਂ ਆਇਆ ਸੀ ਫਿਰ?
ਵਿੱਚ ਵੀ ਤਾਂ ਹੋ ਗਿਆ ਹੀ ਹੋ ਗਿਆ।
ਤੇ ਕੱਲ ਆਇਆ, ਕੱਲ ਵੀ ਪਿਕਚਰ ਤੇ ਆਇਆ ਸਾਨੂੰ ਲੱਗਦਾ ਨਾ, ਕਿਉਂਕਿ ਢਾਈ ਵਜੇ ਪਹੁੰਚੇ ਉੱਪਰ। ਘੋੜੇ ਘੋੜੋਂ ਵਰਗੇ ਤਾਂ ਮਾਪ ਹੈ। ਚਲੋ ਚਲੋ ਚਲੋ, ਇੱਧਰ ਨੂੰ ਹੋਇਓ ਜੀ, ਆਓ ਰੇਤ ਛਾਲ ਮਾਰ ਲਓ।
ਇੱਧਰ ਆ ਕਿੱਧਰ ਆ ਕਿੱਧਰ ਤੈਨੂੰ
ਹੈ ਆ ਦੇਖ, ਇੱਥੇ ਨੂੰ ਪਹਿਲਾਂ ਵੀ ਉਰੇ ਤੇ ਗਏ ਸੀ। ਆਹ ਉਰੇ ਟੱਪਣਾ ਪਊਗਾ। ਤੇ ਕਹਿੰਦੇ ਬਾਰਾਂ ਵੱਜ ਗਏ ਤੇ ਅਸੀਂ ਚੱਲੇ ਆਂਗੇ ਹੁਣ ਵਾਪਸ ਨੀਚੇ ਨੂੰ। ਤੇ ਮੌਸਮ ਤੁਸੀਂ ਦੇਖ ਹੀ ਲਓ, ਆਹ ਪਹਿਲੇ ਸਟੈਪ ਤੋਂ ਬੰਦੇ ਵੀ ਨਹੀਂ ਦਿਖਦੇ ਹੈਗੇ। ਤੇ ਆਹ ਘੋੜੇ ਨੇ ਇੱਥੋਂ ਲੈਂਦੇ ਨੇ ਲੋਕੀ, ਕਰੀ ਜਾਂਦੇ ਘੋੜੇ ਲੈ ਘੋੜੇ ਲੈ, ਮੈਂ ਤਾਂ ਆਪ ਹੀ ਘੋੜਿਆਂ ਵਰਗੇ ਹੈ ਹਨਾ ਬਈ। ਹੁਣ ਸਾਡੇ ਫੋਨ ਫੋਨ ਜਮਾਂ ਹੀ ਬੰਦ ਡੈੱਡ ਹੋਣ ਵਾਲੇ ਨੇਗੇ। ਤੇ ਜੇ ਹੋਇਆ ਕੋਈ ਸ਼ਾਰਟ ਰਾਹ ਚ ਬਣਾਵਾਂਗੇ ਕੋਈ ਘੈਂਟ ਜਿਹਾ ਹੋਇਆ, ਨਹੀਂ ਬਸ ਹੁਣ ਵਲੌਗ ਵਲੌਗ the and ਹੋ ਕੇ ਹੀ ਆਊਗਾ ਫਿਰ ਇਹਦਾ ਵੀ। ਠੀਕ ਹੈ ਜੀ, ਤੇ ਚਲੋ ਮਿਲਦੇ ਹਾਂ, ਓਕੇ ਬਾਏ।
ਤੇ ਦੇਖ ਤੈਨੂੰ ਸੁਣੀ ਲੱਗੀਆਂ ਉਹ ਤੇਰੇ ਪੂਰੇ ਖੇਡਣ ਕਰਦੇ
ਕਿਵੇਂ ਜੀ? ਸਰਪੰਚ ਬਾਬਾ ਕਹਿੰਦੇ ਕਹਿੰਦੇ ਮੈਂ ਤਾਂ ਕਹਿੰਦਾ ਕਿ ਰੱਬ ਨੂੰ ਐ ਕਿਹਾ ਸੀਗਾ ਬਾਬੇ ਨੂੰ ਵੀ ਜਦੋਂ ਆਵਾਂਗੇ ਨਾ ਵੀ ਚੱਲ ਆਪ ਧੁੰਦ ਵਾਲਾ ਮੌਸਮ ਦਿਖਾਈ, ਕਹਿੰਦਾ ਇੰਨੀ ਵੀ ਕੀ ਸੀਗੀ, ਇਹ ਤਾਂ ਕੱਪੜਿਆਂ ਤੇ ਜੰਮਣ ਲੱਗ ਗਈ, ਕਿਉਂਕਿ ਬਰਫ ਵਾਲੀ ਧੁੰਦ ਆ ਨਾ, ਠੰਡ ਵੀ ਬਹੁਤ ਹੈਗੀ, ਹੱਥ ਹੱਥ ਠਰਨ ਲਾਤੇ ਹੈ ਜੀ।
ਬਾਬੇ ਸੀਰੇ ਨਾਲ ਲਿਓ ਨਾ,
ਹਾਂ ਬਾਬਾ ਜੀ ਸੀਰੀਅਸ ਨਾ ਲਓ ਇੰਨਾ।
ਇਹਨਾਂ ਨੂੰ ਪੰਜ ਸੱਤ ਮਿੰਟ ਹੋ ਗਏ ਸੀਗਾ
ਹਾਂ ਮੈਂ ਤੁਹਾਨੂੰ ਥੋੜੀ ਜਿਹੀ ਦਿਖਾਉਣ ਨੂੰ ਕਿਹਾ ਸੀਗਾ।
ਸੁਣ ਕੇ ਬਈ ਧੱਕਾ ਕਰਦੇ।
ਹੋਰ ਬਸ ਆ- ਜਦੋਂ ਆਏ ਸੀਗੇ ਸਾਰਾ ਸਾਰੇ ਪਹਾੜ ਹੀ ਦਿਖਦੇ ਸੀਗੇ ਨਾ, ਹੁਣ ਤਾਂ ਕੁਝ ਵੀ ਨਹੀਂ ਦਿਖਦਾ, ਧੁੱਪ ਨਿਕਲੀ ਹੋਈ ਸੀਗੀ ਜਦੋਂ ਆਏ ਸੀ। ਚਲੋ ਲੈ ਕਮਾਲ ਆ, ਧੰਨ ਨੇ ਬੀਬੀਆਂ ਜਿਹੜੀਆਂ ਡੰਡਿਆਂ ਨਾਲ ਹੀ ਆਈਆਂ ਨੇ, ਬਾਕੀ ਕੋਈ ਪਤਾ ਵੀ ਨਹੀਂ ਹੈਗਾ। ਤੇ ਇੱਥੇ ਜਾ ਕੇ ਕਹਿੰਦੇ ਸਾਰੀ ਇੱਕ, ਇੱਕ ਬੰਦੇ ਦੀ ਬੱਸ ਆ ਜਾਂਦੀ ਸੀਗੀ। ਤੇ ਹੈ ਜੀ ਜਿਹੜੇ ਉਹ ਪਹਿਲਾਂ ਵੀ ਪੁੱਛਦੇ ਸੀਗੇ।
ਬਾਬਾ ਕੋ ਚੱਲ ਜਾਂਦੀ ਲਗੇ, ਬਾਬਾ ਕੋ ਚੱਲ ਜਾਂਦੀ ਲਗੇ ਨਾ ਆਹੀ ਤਾਂ ਹੁੰਦਾ ਕੰਮ। ਮੈਂ ਤਾਂ ਮੈਂ ਤਾਂ ਫੋਨ ਕੇ ਥੱਲੇ ਕਰਦੀ
ਅੱਛਾ ਅੱਛਾ, ਧੁੰਦ ਵਾਲਾ ਕੰਮ। ਹਾਂ ਹੋਰ
ਲੋਕੇ ਕੁਛ ਵੀ ਨਹੀਂ।
ਬਸ ਕੋਈ ਨਹੀਂ ਰਿਹਾ ਜੀ, ਪੰਦਰਾਂ ਕੁ ਮਿੰਟ ਦਾ ਰਾਹ ਰਹਿ ਗਿਆ।
ਪੰਦਰਾਂ ਮਿੰਟ ਦਾ ਰਸਤਾ ਨਹੀਂ ਹੁੰਦਾ ਬੈਠੋ ਕਿਤੇ, ਪੰਦਰਾਂ ਮਿੰਟ ਬਹਿ ਕੇ ਨਾ ਕੱਢ ਦਿਓ। ਅੱਧਾ ਕਿਲੋਮੀਟਰ ਵੀ ਆ। ਤਿੰਨ ਮੋੜ ਨੇ, ਇੱਕ ਮੋੜ, ਇੱਕ ਤਿੰਨ ਮੋੜ ਨੇ ਸਾਰੇ।
ਤਿੰਨ ਮੋੜ ਨੇ, ਚੌਥੇ ਮੋੜ ਤੇ ਤੁਹਾਨੂੰ ਗੁਰਬਾਣੀ ਸੁਣਨ ਲੱਗ ਜੂਗੀ।
ਹੁਣ ਖੱਚਰ ਨਾ ਕਰੀਓ ਤੂੰ
आवाज आई बाबा जी की तो सुनाई दी आवाज, आवाज सुनाई तो देगी।
ਬਤੇਗੀ ਨਾ, ਬਸ ਆ ਗਿਆ ਸਮਝੋ।
ਹਾਂ ਜੀ, ਕੁਝ ਵੀ ਨਹੀਂ, ਥੋੜਾ ਹੀ ਰਹਿ ਗਿਆ ਬਿਲਕੁਲ ਹੀ।
ਮੈਂ ਕਿਹਾ ਕੁਛ ਬਣੀ ਤੇ ਜਾਓ
सांस लेने में चलने में दिक्कत हो।
ਜਾਣ ਸਾਰ ਨਹਾ ਲਈਏ, ਬਸ ਕੁਛ ਨਾ ਕਰੀਏ, ਫਿਰ ਬਾਅਦ ਚ ਹਾਂ ਫਿਰ ਤੁਸੀਂ ਸਾਰੇ ਸਕੈਮ ਭੁੱਲ ਜਾਓ ਵੀ ਹਾਂ ਵੀ ਕਿ ਬਸ ਨੂੰ ਖੋਈ ਆ।
ਹਾਂ ਜੀ, ਬਾਅਦ ਚ ਫਿਰ ਔਖਾ ਹੋ ਜੂ ਕੰਮ, ਜਾਣ ਸਾਰ ਪਹਿਲਾਂ ਹੀ ਇਸ਼ਨਾਨ ਕਰ ਲਿਓ। ਮੈਂ ਥੋੜਾ ਹੀ ਰਹਿ ਗਿਆ ਜੀ, ਬਾਹਲਾ ਨਹੀਂ ਗਿਆ।
ਜ਼ਿਆਦਾ ਬੈਠੋ ਨਾ, ਫਿਰ ਵੀ ਜਾਣ ਹੋਏਗਾ।
ਬੈਠੋ ਨਾ, ਬਹਿ ਕੇ ਤਾਂ ਕੰਮ ਹੋਰ ਥੱਕ ਜਾਣੇ ਆਪਾਂ।
ਬੈਠੋ ਨਾ ਬਸ।
ਆ ਵੀ ਅੰਦਰ ਉਹ ਤਾਂ ਉਹਨਾਂ ਦੇ ਨਾਲ ਦੀ ਮੈਨੂੰ ਲਓ ਇਹ ਤਾਂ ਮੈਨੂੰ ਐ ਲੱਗਦਾ ਜਿਵੇਂ ਸਨੋ ਜੀ ਤਾਂ ਜਿਵੇਂ ਮੀਂਹ ਪੈਣ ਲੱਗ ਗਿਆ ਹੋਵੇ ਹਨਾ ਜੀ।
ਬਸ ਲੱਗੇ ਬਰਫ ਨਹੀਂ ਦੇਣਾ।
ਹੋਰ ਉਹ ਤਾਂ ਕੱਪੜੇ ਗਿੱਲੇ ਕਰ ਰਿਹਾ ਮੈਂ, ਮੈਂ ਤਾਂ ਪਾਨਾ ਕੋਟ ਜਾ। ਚਲੋ ਦੇਖੋ ਮਾਹੌਲ, ਕਹਿੰਦੇ ਇੱਥੇ ਜਾ ਕੇ ਲੋਕਾਂ ਨੂੰ ਐਂ ਹੁੰਦਾ ਵੀ ਕਦੋਂ ਪਹੁੰਚਾਂਗੇ।
ਹਏ ਕੁੜੀ ਤੂੰ ਚੜੀ ਮਸਾਂ ਉੱਪਰ ਤੋਂ, ਉਹ ਚੜੀ ਕਿਵੇਂ?
ਕਿਵੇਂ ਉਹ ਨੀਚੇ ਉਤਰੀ, ਉਹ ਜਿਹੜੀ ਉੱਪਰ ਬੈਠੀ ਸੀ ਹੈ, ਨੀਚੇ ਕਾਹਦੇ ਵਿੱਚ ਉਤਰੀ ਇਹ?
ਉਹ ਦੱਸ, ਉਹ ਦੱਸ ਯਾਰ, ਉਹ ਕਿਸੇ ਹੱਕ ਮਾਰ ਸੀ ਮੇਰਾ ਬਾਪ ਸੀ
ਉਹ ਲੈ ਕਰਤਾ ਜਮਾਂ ਹੀ ਕੰਮ ਖਰਾਬ। ਮੈਂ ਇਹੀ ਇਹੀ ਤਾਂ ਮਾਰਦੀਆਂ ਨੇ ਕਿ ਚੜਾਈਆਂ।
ਆ ਮਾਰ ਦੀ।
ਹੋਰ ਹੋ ਲਏ ਔਖੇ। ਵਾਪਸ ਤਾਂ ਨਹੀਂ ਮੁੜ ਗਏ?
ਉਹ ਉਹ ਵਾਪਸ ਮੁੜ ਗਿਆ।
ਮਤਲਬ ਵਾਪਸ ਮੁੜ ਗਏ ਇਹ ਹੈਂ?
ਹੋਰ
ਲੋ ਦੇਖ ਲਓ, ਐਨ ਸਿਰੇ ਤੇ ਆ ਕੇ ਅਗਲੇ ਵਾਪਸ ਮੁੜ ਕੇ ਦੇਖ ਲਓ, ਜਦੋਂ ਮਿੰਟ ਪੰਦਰਾਂ ਮਿੰਟ ਦਾ ਰਾਹ ਰਹਿ ਗਿਆ ਸਾਰਾ।
ਓਏ ਹੋਏ ਹੋਏ ਹੋਏ, ਇੰਨੇ ਬੜੇ ਭਾਗ
ਹੋਰ ਚਲੋ ਕੋਈ ਨਾ, ਇਹ ਬੰਦਾ ਰੋਕੇ ਨਾ ਆਈ ਜਾਂਦਾ ਹੁੰਦਾ।
ਪਤਾ ਹੈ ਜ਼ਿਆਦਾ ਨਹੀਂ ਹੈ।
ਆਪਾਂ ਇਹ ਕਾਲ ਕਰਕੇ ਆਪਾਂ ਚੱਲ ਪਏ ਨੇ।
ਜਾ ਕੇ ਦਰਸ਼ਨ ਵਾਸਤੇ ਜਾ ਰਹੇ ਆਪਾਂ, ਘੁੰਮਣ ਦਾ
ਦਰਸ਼ਨ ਹੀ ਕਰਨੇ ਉੱਥੇ ਬਸ।
ਦਰਸ਼ਨਾਂ ਵਾਸਤੇ ਜਾ ਰਹੇ ਹਾਂ, ਉਹ ਤਾਂ ਕੀ ਆਈ
ਏਰੀਆ ਹੀ ਨਹੀਂ ਆਪਣਾ ਇਹ।
ਨਾ ਜਮੇ ਨਹੀਂ।
ਹਾਂ, ਬਸ ਪੰਜ ਮਿੰਟ ਦਾ ਰਸਤਾ ਮੇਰਾ ਵੀਰ।
ਪੰਦਰਾਂ ਮਿੰਟ ਦਾ ਯਾਰ, ਤਿੰਨ ਚਾਰ ਕੁ ਮੋੜ ਨੇ ਯਾਰ ਇਹੋ ਜਿਹੇ ਹੋਰ। ਹਾਂ ਜੀ, ਪੰਜ ਵਜੇ ਗੁਰਬਾਣੀ ਸੁਣਨ ਲੱਗ ਜਾਂਦੀ ਹੈ। ਚਲੋ ਇੱਥੇ ਬਸ ਸਾਰਿਆਂ ਦਾ ਐਂਡ ਹੋਇਆ ਪਿਆ ਹੈਗਾ ਇਹ ਤੋਂ ਤੇ ਤਾਂ ਅਗਲੇ- ਇੱਥੇ ਆ ਕੇ ਤਾਂ ਅਗਲੇ ਨੂੰ ਐ ਹੋ ਜਾਂਦਾ ਵੀ ਬਸ ਕਦੋਂ ਪਹੁੰਚਾਂਗੇ, ਕਦੋਂ ਪਹੁੰਚਾਂਗੇ। ਜਿਵੇਂ ਕਿ ਹੁਣ ਤੁਸੀਂ ਨੇ ਸਾਡੇ ਸਾਡੇ ਸਾਹਮਣੇ ਹੀ ਦੇਖ ਲਿਆ, ਐਨ ਉੱਪਰ ਆ ਕੇ ਅਗਲੇ ਵਾਪਸ ਮੁੜ ਗਏ। ਕਮਾਲ ਨੇ ਯਾਰ। ਚਲੋ ਠੀਕ ਹੈ, ਅੱਗੇ ਦੇਖਦੇ ਹਾਂ ਕੀ ਮਾਹੌਲ ਆ। ਸਾਰੀ ਵੀਡੀਓ ਸਨੋ ਨਹੀਂ ਦਿਖਾਈ, ਸਨੋ ਦੇਖ ਲੈ। ਇੰਨੀ ਲਵੇ ਤੋਂ ਬਰਫ਼ ਕਹਿੰਦੇ ਦੂਜੀ ਵਾਰੀ ਦੇਖੀ ਆ। ਤੇ ਮੈਂ ਤੇ ਸਰਪੰਚ ਸਾਹਿਬ ਸੀਗੇ ਇੱਥੇ, ਬਾਕੀ ਅੱਗੇ ਪਿੱਛੇ ਨੇ ਸਾਡੇ ਲਈ, ਪਤਾ ਨਹੀਂ ਕਿੱਥੇ ਨੇ ਸਾਨੂੰ ਵੀ।
ਮਿਲਖਾ ਸਿੰਘ ਰੁਕਣ ਲੱਗੇ।
ਹਾਂ, ਮਤਲਬ ਇੱਕ ਬੰਦਾ ਸਾਡਾ ਘੋੜਾ ਕਰਾ ਕੇ ਲੈ ਗਿਆ ਪਹਿਲਾਂ, ਫਿਰ ਜਿਹੜਾ ਪਹਿਲਾਂ ਖੱਚਰ ਤੇ ਆਇਆ ਸੀਗਾ ਹਨਾ ਜੀ। ਦੇਖੋ ਬਰਫ਼ ਲੋ ਲੈ ਵੀ। ਕੀ ਹੋਏ?
ਮੈਂ ਤਾਂ ਕਾਲਾ ਮਾਲ ਪੁੱਛ ਰਿਹਾ ਸੀ।
ਕਾਲਾ ਮਾਲ ਨਹੀਂ ਮਿਲਦਾ ਇਹਦਾ ਇਹ। ਖਿੱਚਰ ਕਹਿੰਦਾ ਸਾਡੇ ਬੁੜੇ ਬਾਦੇ ਸ਼ਿਲਾਜੀਤ ਲੈਣੀ, ਉਹਨਾਂ ਨੇ ਸ਼ਿਲਾਜੀਤ ਮੰਗਾਈ ਸੀ ਵੀਹ ਰੁਪਏ ਦੀ। ਲੈ
ਨਵਰਾਜ
ਉਹ ਕਿਚਰ ਲੈ ਲੈ ਯਾਰ, ਉਹ ਇੱਥੋਂ ਲੈ ਲੈ ਵੀਹ, ਤੁਹਾਡੇ ਬੁੜੇ ਨੂੰ ਵੀਹ ਰੁਪਏ ਦੀ ਲੈ ਕੇ ਦੇ ਦੀ ਯਾਰ, ਉਹਨੂੰ ਕਿਹੜਾ ਪਤਾ ਵੀ ਕੀ ਹੈਗੀ ਹੈ।
ਸੌ ਰੁਪਏ ਦਾ।
ਉਹ ਤੋਂ ਲੈ ਲਈ ਦੋ ਤਿੰਨ ਹਜ਼ਾਰ ਰੁਪਏ ਜਿਹੜਾ ਲੈਣਾ ਹੋਊਗਾ ਕਿ ਬਾਪੂ ਮਹਿੰਗੀ ਬਹੁਤ ਆ ਇਹਦਾ
ਪਾਣਾ ਤਾਂ ਪੰਜ ਸੌ ਦੀ ਹੈ ਇਹ, ਪਾਣਾ ਤਾਂ ਪੰਜ ਸੌ ਦੀ ਹੈ।
ਹੈ। ਤੇ ਇੱਥੇ ਵੀਹ ਰੁਪਏ ਤੈਨੂੰ ਕੌਣ ਦੇ ਦੂ ਵਾਲਿਆ?
ਕੇਸਰ ਠੀਕ ਹੈ, ਕੇਸਰ ਪੰਜ ਗ੍ਰਾਮ।
ਉਹ ਵੀ ਨਕਲੀ ਉਹ ਤਾਂ।
ਉਹੀ ਨਾ ਕਿਸੇ ਬੂਟੇ ਦੇ ਜਿਹੜਾ ਉਹਨਾਂ ਰੰਗ ਲਾਇਆ ਹੋਵੇ ਕਿਤੇ ਘੋਲ ਘੋਲ ਪੀ ਜਾਈਏ ਹੈਨਾ। ਤੇ ਬਰਫ਼ ਦੇਖ ਲਓ ਲੈ, ਕਿੰਨੇ ਬਰਫ਼ ਬਰਫ਼ ਲਾ ਦਿੰਦੇ ਨੇ ਲੋਕ।
ਬਾਬਾ ਪਾਣੀ ਵੀ ਨਹੀਂ ਕਰਨਾ ਹੈਗਾ।
ਹੈਂ ਯਾਰ ਵਾਲਾ ਪਾਣੀ ਕਹਿੰਦਾ ਸੀ ਕਿਸੇ ਕਿਸੇ ਨੂੰ ਪਾ ਜਾਂਦਾ ਹੈਗਾ, ਕਿਉਂਕਿ ਸਟਰੋਂਗ ਬਹੁਤ ਹੈਗਾ ਬਾਬੇ। ਲੈ ਸਰਪੰਚ ਸਾਹਿਬ ਨਾਲ ਲਾ ਲਿਆ ਕਹਿੰਦੇ ਪਾਣੀ ਨੂੰ ਲੋਕਾਂ ਨੇ ਇੱਕ ਤੇ ਵੀ ਖੱਚਰ ਕਰਾ ਰੱਖੇ ਨੇ। ਲੈ ਆਪਾਂ ਵੀ ਪਾਣੀ ਪੀ ਕੇ ਦੇਖ ਲਈਏ ਫਿਰ ਕਿਵੇਂ ਹੁੰਦਾ ਹੈਗਾ ਝਰਨੇ 'ਚ ਪਾਣੀ। ਆਹ ਬੂਟ ਗਿੱਲੇ ਕਰ ਦੂੰ।
ਪੰਮੇ ਵੀਡੀਓ ਬਣਾਉਣਾ ਇੱਥੇ ਪਾਈ ਕਿਆ ਜੀ ਬੰਦੇ।
ਕੱਲ ਉਹਦੇ ਚ ਫੁੱਲਣ ਘਾਟੀ ਝਰਨੇ ਵਾਲਾ ਪਾਣੀ ਉਹ ਪੀਆ, ਮੈਂ ਨਾਲ ਦੇ ਮਿੰਟ ਚ ਬੋਤਲ ਭਰ ਲਿਆ ਕਰੂੰ ਜਿੱਥੇ ਝਰਨਾ ਚੱਲਦਾ ਸੀਗਾ ਫਿਰ ਉਹਨੂੰ।
ਕਰੋ।
ਲੈ ਦੇਖ ਲਓ ਇਹਨੂੰ ਹੋਰ। ਚਲੋ ਅੱਗੇ ਵਧੀਆ ਹੁਣ ਥੋੜਾ ਜਿਹਾ ਹੈਗਾ, ਉਹ ਆ ਗਿਆ ਸਾਹਮਣੇ ਪੁਲ ਜਾ ਗਿਆ, ਲੈ ਪਹੁੰਚ ਗਏ ਨੀਚੇ। ਲੋ ਵੀਰੋ ਕਹਿੰਦੇ ਹੇਮਕੁੰਟ ਸਾਹਿਬ ਜਾ ਕੇ
ਮੱਥਾ ਟੇਕ ਕੇ ਆ ਗਿਆ ਸੀ ਗੋਬਿੰਦਾ ਕੋਲ।
ਹੇਮਕੁੰਟ ਪਰਬਤ ਤੇ ਜਾ ਕੇ ਤੇ ਵਾਪਸ ਗੋਬਿੰਦ ਧਾਮ ਆ ਗਏ ਹੈਗੇ। ਬਾਰਾਂ ਕੁ ਵਜੇ ਚੱਲੇ ਸੀ ਉੱਥੋਂ ਤੇ ਦੋ ਵੀਹ ਤੇ ਵਾਪਸ ਪਹੁੰਚ ਗਏ ਇੱਥੇ। ਦੋ ਘੰਟੇ ਵੀਹ ਮਿੰਟ ਲੱਗੇ ਨੇਗੇ। ਤੇ ਹੁਣ ਚੱਲਦੇ ਹੈਗੇ ਆਪਾਂ ਵਾਪਸ ਗੋਬਿੰਦ ਘਾਟ ਨੂੰ ਇੱਥੋਂ, ਜੋ ਕਿ ਹੈਗਾ ਦਸ ਗਿਆਰਾਂ ਕਿਲੋਮੀਟਰ, ਤੇ ਉਹ ਚੱਲਦੇ ਹੈਗੇ। ਤੇ ਬਸ ਹੁਣ ਇੱਥੇ ਹੀ ਕਰਾਂਗੇ ਵਲੌਗ the and. ਇਸ ਤੋਂ ਬਾਅਦ ਅੱਗੇ ਕਿੱਥੇ ਜਾਵਾਂਗੇ ਤੁਹਾਨੂੰ ਉਹ ਦਿਖਾਵਾਂਗੇ ਗੋਬਿੰਦ ਘਾਟ ਤੋਂ ਬਾਅਦ। ਓਕੇ ਠੀਕ ਆ ਜੀ, ਬਾਏ। ਗੋਬਿੰਦ ਧਾਮ ਤੋਂ ਚੱਲ ਪਏ ਸੀਗੇ ਤੇ ਇੱਕ ਵਾਰ ਤਾਂ ਵਲੌਗ the and ਕਰਤਾ ਸੀਗਾ। ਤੇ ਇੱਥੇ ਅਕਾਲੀ ਦਲ ਵਾਲੇ ਫੇਰ ਮਿਲ ਕੇ ਕਹਿੰਦੇ ਅਕਾਲੀ ਦਲ ਪਾਰਟੀ ਵਿੱਚ ਵਿੱਚ ਆ ਗਈ ਹਨਾ।
ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਰਾਉ ਤੂੰ ਵੀ ਅਕਾਲੀ।
ਕਿੰਨੇ ਜਣੇ ਹੋ?
ਨਾ ਵਿੱਚ
ਦਸ ਜਣੇ।
ਸੱਤ ਘੰਟੇ ਵਿੱਚ ਉਰੇ ਪਹੁੰਚੇ ਨੇ।
ਝਾੜੂ ਵਾਲੇ ਨੇ।
ਲਾਹਨਤ ਤਾਂ ਤੁਹਾਡੇ ਤੇ ਵੀ।
ਉਹ ਬਈ ਹੌਲੇ ਹੌਲੇ ਆਇਆ ਸੀ।
ਇੱਧਰ ਹੀ ਤਾਂ ਬੂੜਾ ਇਹਨੂੰ ਕਹਿ ਰਿਹਾ, ਕਹਿੰਦਾ ਲਾਹਨਤ ਤਾਂ ਤੇਰੇ ਤੇ, ਤੂੰ ਖੱਚਰ ਕਰਾ ਖੱਚਰ ਕਰਾ ਕੇ ਉੱਤੇ ਗਿਆ, ਖੱਚਰ ਕਰਾ ਕੇ ਗਿਆ
ਉਹਦਾ ਹੈ ਨਹੀਂ ਬੰਦਾ ਕੰਮ ਦਾ।
ਯਸ ਕੀ ਹੋ ਗਿਆ ਯਾਰ?
ਉੱਤੇ।
ਹੋਰ ਪਤਾ ਮੈਨੂੰ ਦੱਸਿਆ ਜਸ਼ਨ ਨੇ, ਰਸਤੇ 'ਚ ਮਿਲਿਆ ਸੀ ਉਹਨੂੰ।
ਤੈਨੂੰ ਕੀ ਪਤਾ ਲੱਗ ਗਿਆ? ਜਸ਼ਨ ਨੇ ਲੈ
ਧੱਕਾ ਧੁੱਕਾ ਦਿਓ ਰਸਤੇ 'ਚ।
ਇਹਦੇ ਨਾਲ ਤਾਂ ਜੁਲਗਾ ਹੀ ਹੋਰ ਹੈਗਾ।
ਜਮਾ ਨੀਚੋਂ ਨਹੀਂ ਗਿਆ ਹੈਗਾ। ਫਿਰ ਗਿਆ ਤਾਂ ਹੈਗਾ।
ਕਤਲ ਇੱਕ ਚ ਦਸ ਨੇ ਕਤਲ।
ਹਾਂ ਕੀਤਾ ਤਾਂ ਹੈ ਹੀ ਗਿਆ।
ਹਾਂ, ਉਹ ਤਾਂ ਹੈਗਾ।
ਚੱਲ ਚੱਲ ਯਾਰ।
ਤਿੰਨ ਵਾਰੀ ਵਲੌਗ ਦਾ ਐਂਡ ਕਰਤਾ, ਹੁਣ ਤੀਜੀ ਵਾਰੀ ਹੋਊਗਾ ਇੱਥੋਂ ਪੱਕਾ ਐਂਡ ਆ।
ਬਾਈ ਠੀਕ ਆ ਓਏ।
ਓਕੇ ਠੀਕ ਆ।